ਮੋਹਾਲੀ ਪੁਲਿਸ ਵੱਲੋਂ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਗੁਰਗੇ ਨੂੰ ਪਾਕਿਸਤਾਨੀ ਬਾਰਡਰ ਤੋਂ ਡਰੋਨ ਰਾਹੀਂ ਆਏ ਚਾਰ ਵਿਦੇਸ਼ੀ ਕਿਸੋਲਾ ਸਮੇਤ 42 ਜਿੰਦਾ ਰੋਂਦਾ ਅਤੇ ਇੱਕ ਫੋਰਚਨਰ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਜਿਹੜਾ ਆਪਣਾ ਫਸਟ ਕੇਸ ਹੈ ਉਹਦੇ ਵਿੱਚ 3 ਜਨਵਰੀ ਨੂੰ ਸਾਡੇ ਉਥੇ ਖਰੜਚ ਨਾਕੇ ਤੇ ਟ੍ਰੈਫਿਕ ਪੁਲਿਸ ਨੇ ਕੁਝ ਬੰਦੇ ਫੜੇ ਸੀਗੇ ਇੱਕ ਲਵ ਨਾਗੋ ਕੇ ਨਾਮ ਦਾ ਬੰਦਾ ਫੜਿਆ ਸੀ ਉਦੋਂ ਤੇ ਉਹ ਤੋਂ ਵੈਪਨ ਬਰਾਮਦ ਹੋਏ ਸੀਗੇ ਤੇ ਉਹਦੇ ਚ ਇਮੀਡੀਏਟਲੀ ਐਫ ਆਰ ਦੇ ਕੇ ਸਾਡੀ ਜਿਹੜੀ ਤਫਤੀਸ਼ ਸੀ ਉਹ ਸ਼ੁਰੂ ਹੋ ਗਈ ਉਹ ਜੋ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਜਿਹੜੇ ਕ੍ਰਿਮਨਲ ਸੀਗੇ ਇਨਵੋਲਡ ਉਹ ਸਾਰੇ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਮੇਜਰ ਵਾਰਦਾਤਾਂ ਕਰਕੇ ਆਏ ਸੀ ਮਰਡਰਸ ਵੀ ਉਹਨਾਂ ਨੇ ਕੀਤੇ ਸੀਗੇ ਇੱਕ ਬੜਾ ਸੈਂਸੇਸ਼ਨਲ ਮਰਡਰ ਉੱਥੇ ਕਰਕੇ ਆਏ ਸੀਗੇ ਤੇ ਉਹਦੇ ਵਿੱਚ ਵਾਂਟੇਡ ਦਾ ਜਦੋਂ ਇਹ ਇਹ ਜਦੋਂ ਬੰਦਾ ਫੜਿਆ ਤਾਂ ਇਹਦੇ ਨਾਲ ਇੱਕ ਬੰਦਾ ਫੜਿਆ ਗਿਆ ਸੀਗਾ ਤੇ ਦੋ ਬੰਦੇ ਉਥੋਂ ਪਹਿਲਾਂ ਹੀ ਫਸੇਗੇ ਸੀ ਇਹਨਾਂ ਦੇ ਸਾਥੀਆਂ ਬਾਰੇ ਜਦੋਂ ਪੁੱਛਗਿੱਛ ਕੀਤੀ ਤਾਂ ਸਾਨੂੰ ਇੱਕ ਇਹ ਜਿਹੜਾ ਗੁਰ ਇਕਬਾਲ ਮੀਤ ਸਿੰਘ ਉਰਫ ਰੋਬਿਨ ਹੈ ਇਹਦੇ ਬਾਰੇ ਪਤਾ ਲੱਗਿਆ ਤਾਂ ਇਹਦੇ ਇਹਨੂੰ ਇਮੀਡੀਏਟਲੀ ਨਾਮਿਨੇਟ ਕੀਤਾ ਗਿਆ ਤੇ ਇਹਨੂੰ ਫਿਰ ਸਾਡੀ ਪੁਲਿਸ ਨੇ ਤਪतीश ਕਰਕੇ ਟੈਕਨੀਕਲ ਬੇਸਿਸ ਤੇ ਹਿਊਮਨ ਸਰਸਸ ਬੇਸਿਸ ਤੇ ਇਹਨੂੰ ਬੀਕਾਨੇਰ Rajasthan ਤੋਂ ਗ੍ਰਿਫਤਾਰ ਕੀਤਾ ਤੇ ਜਦੋਂ ਗ੍ਰਿਫਤਾਰੀ ਗ੍ਰਿਫਤਾਰੀ ਤੋਂ ਬਾਅਦ ਜੁਲਰੀ ਪੁਚ ਗਿਆ ਚੋਈ ਤਾਂ ਇਹ ਪਤਾ ਲੱਗ ਗਿਆ ਕਿ ਬਾਹਰ ਪੁਰਤਗਾਲ ਇੱਕ ਨਿਸ਼ਾਨ ਸਿੰਘ ਨਾਮ ਦੇ ਬੰਦੇ ਦੇ ਨਾਲ ਟੱਚ ਦੇ ਵਿੱਚ ਸੀਗਾ ਜਿਹੜਾ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਇਹ ਸਾਰੇ ਪੈਂਬਰ ਹੈ ਤੇ ਇਹ ਬਾਹਰੋਂ ਫੋਰਨ ਫੋਰਨ ਵੇਪਨ ਜਿਹੜੇ ਸੀਗੇ ਇਹ ਡਰੋਨ ਰਾਹੀਂ ਸਰਹੱਦ ਪਾਰ ਤੋਂ ਮੰਗਾਉਂਦੇ ਸੀਗੇ ਤੇ ਉਸੇ ਦੀ ਲੜੀ ਦੇ ਵਿੱਚ ਸਾਨੂੰ 4 ਫੋਰਨ ਵੈਪਨਸ 4 ਫੋਰਨ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਆ ਉਦੇ ਨਾਲ 6 ਮੈਗਜ਼ੀਨ ਤੇ 42 9mm ਦੇ ਲਾਈਵ ਕੈਟਰੇਜਸ ਬਰਾਮਦ ਹੋਏ ਇੱਕ ਫੋਰਚੂਨਰ ਗੱਡੀ ਤੇ ਇੱਕ Airtel ਡੋਂਗਲ SIM ਸਮੇਤ ਜਿਹੜਾ ਬਰਾਮਦ ਹੋਇਆ ਤਾਂ ਇਹ ਜਿਹੜਾ ਸੀਗੇ ਇਹ ਇਹ ਜਿਹੜਾ ਗੈਂਗ ਹੈ ਇਹ ਐਕਸਟਰਸ਼ਨ ਕਾਲਸ ਦੇ ਵਿੱਚ ਵੀ ਇਨਵੋਲਡ ਸੀਗਾ ਤੇ ਤਰਨਤਨ ਦੇ ਇਲਾਕੇ ਦੇ ਵਿੱਚ ਕਾਫੀ ਐਕਸਟਰਸ਼ਨ ਕਾਲ ਜਿਹੜਾ ਸੀਗਾ ਉਹ ਵੀ ਕਰਦਾ ਸੀ ਤੇ ਇਹਦੇ ਅਰੈਸਟ ਨਾਲ ਅ ਚਾ ਇਹਦੇ ਨਾਲ ਇੱਕ ਇਹਦਾ ਹੋਰ ਸਾਥੀ ਸੀਗਾ ਜਗਮੀਤ ਸਿੰਘ ਜੱਗੀ ਜਿਹੜਾ ਕਿ ਬਟਾਲਾ ਪੁਲਿਸ ਵੱਲੋਂ ਪਿੱਛੇ ਜਹੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਨ ਤੇ ਲਿਆ ਕੇ ਉਹਦੇ ਉਹਦੇ ਤੋਂ ਵੀ ਕੁਝ ਵੀ ਜਿਹੜੀ ਸਿੱਤੀ ਜਾਏਗੀ ਤਾਂ ਇਹ ਇਹਦੀ ਗ੍ਰਫਤਾਰੀ ਦੇ ਨਾਲ ਇੱਕ ਇਹ ਜੱਗੂ ਭਗਵਾਨਪੁਰਿਆ ਗੈਂਗ ਦਾ ਜਿਹੜਾ ਇਹ ਇੰਪੋਰਟੈਂਟ ਜਿਹੜਾ ਐਕਸਟਰਸ਼ਨ ਕਰਨ ਵਾਲਾ ਜਿਹੜਾ ਗੈਂਗ ਸੀ ਨਾ ਉਹ ਬਰਸਟ ਕੀਤਾ ਗਿਆ ਤੇ ਇਹਦੀ ਵੀ ਰਿਕਵਰੀ ਹੈ ਉਹ ਵੀ ਹੋਈ ਹੈ ਜੇ ਇੱਕ ਦੋ ਬੰਦੇ ਹੋਰ ਵੀ ਜਿਹੜੇ ਫੜਨ ਵਾਲੇ ਬਾਕੀ ਹੈ ਜਿੰਨਾਂ ਤੇ ਸਾਡੀ ਟੀਮ ਦਾ ਲੱਗੀ ਹੋਈਆਂ ਤੇ ਛੇਤੀ ਉਹਨਾਂ ਦਾ ਵੀ ਰਖ ਕੀਤਾ ਅਨ ਇਨਿਸ਼ੀਅਲੀ ਇਨਵੈਸਟੀਗੇਸ਼ਨ ਮੇ ਪਤਾ ਲੱਗਿਆ ਕਿ ਕਿਸ ਤਰ੍ਹਾਂ ਇਹਨਾਂ ਬਦਾਤਾਂ ਵਿੱਚ ਕਿਸ ਤਰ੍ਹਾਂ ਇਹ ਇੱਕ ਇੱਕ ਬਗਾ ਕੋ ਲੈ ਕੇ ਆਈ ਜੀ ਇਹ ਡਰੋਨ ਨਾ ਹੀ ਆਈ ਸੀ ਕਿ ਜਿਵੇਂ ਕਿ ਮੈਂ ਦੱਸਿਆ ਕਿ ਇੱਕ ਨਿਸ਼ਾਨ ਨਾਮ ਦਾ ਬੰਦਾ ਜਿਹੜਾ ਜੱਗੂ ਭਗਵਾਨਪ੍ਰੀਆ ਗੈਂਗ ਦਾ ਬੰਦਾ ਹੈ ਇਹ ਪੁਰਤਗਾਲ ਦੇ ਵਿੱਚ ਬੈਠਾ ਹੈ ਕੰਟਿਨਟਲੀ ਜੋ ਸਾਨੂੰ ਪਤਾ ਲੱਗਿਆ ਉਹ ਅੱਗੇ ਉਹਦੇ ਜਿਹੜੇ ਆਪਣਾ ਬਾਰਡਰ ਪਾਰ ਕੰਟੈਕਟਸ ਹੈਗੇ ਤੇ ਉਹਨਾਂ ਦੇ ਥਰੂ ਇਹ ਡਰੋਨ ਰਾਹੀਂ ਜਿਹੜੇ ਸੀਗੇ ਵੈਪਨਸ ਤੇ ਰਾਉਂਡ ਜਿਹੜੇ ਭੇਜਦਾ ਸੀਗਾ ਇੱਥੇ ਇਹ ਲੋਕਲ ਹੈਂਡਲਰ ਸੀਗੇ ਸਾਰੇ ਰੋਬਿੰਨ ਵਗੈਰਾ ਤੇ ਸਾਰੇ ਜੱਗੀ ਵਗੈਰਾ ਇਹਨਾਂ ਦੇ ਇਹ ਲੋਕਲ ਉੱਥੋਂ ਕਲੈਕਟ ਕਰਦੇ ਸੀਗੇ ਬਾਰਡਰ ਤੋਂ ਇਹ ਬਾਰਡਰ ਤੋਂ ਲਿਆ ਕੇ ਇੱਥੇ ਫਿਰ ਉਹਨੂੰ ਅਲੱਗ-ਅਲੱਗ ਵਾਰਦਾਤਾਂ ਵਿੱਚ ਅਲੱਗ-ਅਲੱਗ ਐਕਸਟਰਸ਼ਨ ਕਾਲਸ ਦੇ ਵਿੱਚ ਇਹ ਯੂਜ਼ ਕਰਦੇ ਸੀਗੇ। ਅ ਇਹ ਜਿਹੜਾ ਬੰਦਾ ਸੀ ਜਦੋਂ ਇਹ ਸਾਨੂੰ ਟ੍ਰੇਸ ਹੋਇਆ ਕਿ ਸਾਡੇ ਇਲਾਕੇ 'ਚ ਕੀ ਕਰ ਰਿਹਾ ਤੇ ਖਰੜ ਦੇ ਵਿੱਚ 115 ਸੈਕਟਰ ਦੇ ਵਿੱਚ ਇਹ ਤੇ ਇਹਦੇ ਸਾਥੀ ਕੁਝ ਟਾਈਮ ਵਾਸਤੇ ਉੱਥੇ ਲੁਕੇ ਹੋਏ ਸੀਗੇ ਤਰਨਤਾਰਨ ਇਨਸੀਡੈਂਟ ਕਰਨ ਤੋਂ ਬਾਅਦ ਤਾਂ ਉਸੇ ਦੌਰਾਨ ਇਹ ਜਿਹੜਾ ਪਹਿਲਾ ਬੰਦਾ ਸੀ ਉਹ ਫੜਿਆ ਗਿਆ ਤੇ ਉਸੇ ਵੀ ਲੜੀ ਦੇ ਵਿੱਚ ਪੜਿਆ। ਜਿੰਮੇ ਬੈਕਗ੍ਰਾਉਂਡ ਹੁਣ ਤੱਕ ਸਾਹਮਣੇ ਆਇਆ ਕਿ ਕਿਤੇ-ਕਿਤੇ ਪਰਚੇ ਤਰਨਤਾਰਨ ਤੋਂ ਲਾਗ ਵਰਤੇ। ਇਹ ਚ ਇਹਦੇ ਕ੍ਰਿਮਨਲ ਬੈਕਗ੍ਰਾਉਂਡ ਦੇ ਵਿੱਚ ਇਹਦੇ ਕਾਫੀ ਪਰਚੇ ਨਿਕਦੇ ਹੈ 2/24 ਮਕਦਮੇ ਹੈਗੇ ਸਿੱਟੀ ਖਰੜ ਦਾ ਸਾਡਾ ਤੇ ਇੱਕ ਤਰਨਤਾਰਨ ਦੀ ਐਫਆਈਆਰ ਜਿਹੜੀ ਸੀਗੀ ਇਹ ਮਰਡਰ ਦੀ ਐਫਆਈਆਰ ਹੈ ਅੱਜ ਸੀ ਇਹਦੇ ਵਿੱਚ 157/18 ਥਾਣਾ ਗੁਰਦਵਾਲ ਸਾਹਿਬ ਤਰਨਤਾਰਨ ਆਮ ਜੱਟ ਦਾ ਪਰਚਾ ਤੇ ਇੱਕ 302 ਦਾ ਪਰਚਾ again ਤਰਨਤਾਰਨ ਇੱਕ ਪ੍ਰਿਜ਼ਨ ਐਕਟ ਦਾ ਪਰਚਾ ਇਹਦੇ ਉੱਤੇ ਥਾਣਾ ਇਸਲਾਮਾਬਾਦ ਅਮ੍ਰਿਤਸਰ ਤੇ ਉਦੋਂ ਬਾਅਦ again ਇੱਕ ਹੋਰ 302 ਦਾ ਪਰਚਾ ਇਹ ਦੇਖੋ ਤੇ ਇਹ ਸਾਰੇ ਪੱਤਿਆਂ ਦੇ ਵਿੱਚ ਹੀ ਹੋ। ਉਹਨਾਂ ਚੋਂ ਰਾਤ ਨੂੰ ਜਿਹੜੇ ਫੌਜ ਦਾ ਬਟਨ ਦਾ ਫੇਰ ਹੋ ਰਿਹਾ ਹੈ। ਜਾਨੀ ਇਹ ਕਿਹੜਾ ਪੱਤੇ ਵੀ ਹੋਵੇ। ਜਦੋਂ ਉਹ ਨਹੀਂ ਲਿਕੇ ਹੱਥ ਨੇ ਬਾਅਦ ਬੈਕ ਤੋਂ ਸਕੇ। ਉਹਨਾਂ ਨੂੰ ਲੱਗੇ ਫੇਰੇ ਜੀ ਇਸ ਨੂੰ ਨਹੀਂ ਕਿ ਉੱਥੇ ਇੱਕ ਬਹੁਤ ਵੱਡਾ ਸਪੈਕਸਟਰੂ ਬਿਲਕੁਲ ਜੀ ਬਿਲਕੁਲ ਇਹ ਇੱਕ ਮੇਜਰ ਨੈਕਸਸ ਸੀ ਜਿਹੜਾ ਤਰਨਤਾਰਨ ਏਰੀਆ ਦੇ ਵਿੱਚ ਓਪਰੇਟ ਹੁੰਦਾ ਸੀ ਤਰਨਤਾਰਨ ਬਟਾਲਾ ਏਰੀਆ ਦੇ ਵਿੱਚ ਤੇ ਇਹ ਜਿਹੜਾ ਜੱਗੀ ਉਥੇ ਅਰੈਸਟ ਹੋਇਆ ਤੇ ਰੋਬਿਨ ਉਥੇ ਅਰੈਸਟ ਹੋਇਆ ਤੇ ਪਲਾਸੀ ਕਲਬ ਨਾਲ ਉਹਨਾਂ ਕੋਲ ਪਹਿਲਾਂ ਅਰੈਸਟ ਹੋਇਆ ਸੀ ਤਿੰਨੇ ਬੰਦਿਆਂ ਦੇ ਅਰੈਸਟ ਹੋਣ ਨਾਲ ਇੱਕ ਮੇਜਰ ਜਿਹੜੀ ਚੇਨ ਸੀਗੀ ਉਹ ਬ੍ਰੇਕ ਹੋਈ ਪਰ ਅਜੇ ਵੀ ਇਹ ਪਤਾ ਨਹੀਂ ਜਿਹੜੀ ਖੁਸ਼ਲ ਮਿਲਿਆ ਟੈਨਟ ਵੈਰੀਫਿਕੇਸ਼ਨ ਪਟੇਗਾ ਜਾਂ ਸੋਰਸਸ ਨਹੀਂ ਇਹ ਸਾਨੂੰ ਜਿਹੜਾ ਪਹਿਲਾਂ ਐਫ ਆਈ ਆਰ ਹੋਈ ਸੀ ਨਾਕੇ ਤੇ ਫੜਿਆ ਗਿਆ ਸੀ ਇਹ ਨਾਕੇ ਤੇ ਰੈਗੂਟੀਨ ਜਿਹੜੀ ਸਾਡੀ ਚੈਕਿੰਗ ਹੁੰਦੀ ਹੈ ਉਸ ਦੌਰਾਨ ਇਹ ਬੰਦਾ ਫੜਿਆ ਗਿਆ ਸੀ ਤੋਂ ਤੋਂ ਹੀ ਵੈਪਨ ਬਰਾਮਦ ਹੋਇਆ ਸੀ ਤਾਂ ਕਿੰਨੇ ਜਿੰਨਾ ਤੋਂ ਹੋਇਆ ਰਿਹਾ ਸੀ 115 ਕੋਈ ਇਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਫਿਰ ਫਿਲਹਾਲ ਤਾਂ ਬਿਲਿਵ ਮੈਨੂੰ ਤਾਂ ਇਹੀ ਪਤਾ ਲੱਗਿਆ ਕਿ ਇੱਥੇ ਇਹ ਠਾਰ ਲੈਣ ਹੀ ਆਏ ਸੀ ਤਾਂ ਵਾਰਦਾਤ ਫਿਲਹਾਲ ਸਾਡੇ ਕੋਲ ਧਿਆਨ 'ਚ ਨਹੀਂ ਆਈ ਹੈ ਪਰहां ਕੇ ਜੋ ਹੋ ਰਿਹਾ ਰਿਹਾ ਇਸ ਤਾਂ ਵਾਰਦਾਤ ਨੂੰ ਵੀ ਡਕੂਮੈਂਟੇਡ ਕੀਤਾ ਜਾਂਦੀ ਵੀ ਜੀ ਕਿ ਹੋਰ ਕਿੰਨੇ ਲੋਕਾਂ ਦੀ ਸਰ ਹਜੇ ਤੱਕ ਕੋਈ ਇਹ ਇੱਕ ਹੋਰ ਬੰਦਾ ਹੈਗਾ ਇਹ ਚ ਗੁਰਸੇਵਕ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਸਾਨੂੰ ਵਾਂਟਡ ਹੈ ਤੇ ਉਹ ਤੇ ਸਾਡੀ ਟੀਮ ਲੱਗੀ ਹੈ ਇਸ